ਕੌਡੀ, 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 ਕੌਡੀ।
ਕਹਿੰਦੇ ਹੁੰਦੇ ਵੀ ਬਾਬੇ ਨੇ ਜਵਾਨੀ ਪਹਿਰ ਦੇ ਵਿੱਚ ਸਿਰਾ ਕੀਤਾ ਹੈ। ਫਿਰ ਗਗਨ ਦੀ ਗੱਲ, ਆਹ ਨੌਜਵਾਨ ਲਾਡੀ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਖਿਡਾਰੀ। ਫਿਰ ਵੇਖਦਾ ਵੀ ਔਲਖਾਂ ਵਾਲਾ ਬਾਊ ਦਾ ਨਾਂ ਪ੍ਰਸਿੱਧ, ਅੰਮ੍ਰਿਤ ਦੀ ਚਰਚਾ ਹੈ। ਇਹ ਪਰਿਵਾਰ ਨੂੰ ਕਹਿੰਦੇ ਹੁੰਦੇ ਵੀ ਕਬੱਡੀ ਦੀ ਬਖਸ਼ਿਸ਼ ਹੈ। ਇਹ ਦੁਨੀਆ ਦਾ ਸਿਰੇ ਦਾ ਜਾਫੀ ਹੈ, ਐਨ ਤਗੜਾ ਜੱਫਾ ਲਾ ਕੇ ਬੱਲੇ ਬੱਲੇ। ਕਲੇਰ ਦਾ ਸਨਮਾਨ ਕਹਿੰਦੇ 51,000 ਦੇ ਨਾਲ ਕੀਤਾ ਜਾਣਾ ਹੈ। ਉਦੇ ਸਿੰਘ ਜੀ ਕਾਮਰੇਡ ਸੇਵਾਦਾਰ। ਆਹ ਫਰੰਦੀਪੁਰੀਆ ਤੇ ਮੱਖਣ ਮੱਖੀ, ਜਿਨ੍ਹਾਂ ਦਾ ਮਾਣ ਹੈ, ਕੌਡੀ ਦੀ ਸ਼ਾਨ ਹੈ, ਖੇਡ ਮੈਦਾਨਾਂ ਵਿੱਚ ਲਾਉਂਦਾ ਪੂਰੀ ਜਾਨ ਹੈ। ਇਹ ਗੱਭਰੂ ਕਬੱਡੀ ਦਾ ਸ਼ੂਕਦਾ ਤੂਫਾਨ ਹੈ। ਮੱਖਣ ਸਿੰਘ ਅੱਜ ਕਹਿੰਦੇ ਹੁੰਦੇ ਵੀ ਸ਼ਾਨ ਬਣਿਆ। ਵੱਡਾ ਤੇ ਦੁੱਬਲੀ ਦੇ ਨਾਂ ਦੇ ਉੱਪਰ ਅੱਜ ਦੋਨੋਂ ਟੀਮਾਂ ਖੇਡ ਰਹੀਆਂ ਨੇ। ਬਾਬਾ ਵਿਧੀ ਚੰਦ ਕਬੱਡੀ ਕਲੱਬ ਸੁਰ ਸਿੰਘ ਦੀ ਟੀਮ ਹੈ। ਔਰ ਸਾਹਮਣੇ ਪਈ ਹੋਈ ਨੌਜਵਾਨ ਗੱਭਰੂ ਦੀ ਕਬੱਡੀ, ਬੋਲਿਆ ਹੋਇਆ ਧਾਵਾ ਹੈ, ਐਨ ਕੌਣ ਠੱਲੇਗਾ? ਔਲਖਾਂ ਵਾਲਾ ਸਿਰੇ ਦਾ ਜਾਫੀ ਹੈ, ਸਿਰੇ ਦਾ ਜਾਫੀ ਹੈ। ਅੰਮ੍ਰਿਤ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਨੌਜਵਾਨ ਬਾਗੀ ਪਰਮਜੀਤਪੁਰ ਵਾਲਾ ਹੈ, ਸੁਲਤਾਨਪੁਰ ਲੋਧੀ ਦਾ ਇਲਾਕਾ ਹੈ। ਕੈਨੇਡਾ ਖੇਡਿਆ, ਇੰਗਲੈਂਡ, ਇਸ ਸਾਲ ਸਾਊਥ ਹਾਲ ਈਰਤ ਬੁਲੀ ਦੇ ਲਈ ਮੱਖਣ ਸੰਧੂ ਦੇ ਨਾਲ ਇਸ ਨੌਜਵਾਨ ਨੇ ਬੱਲੇ ਬੱਲੇ ਕਰਵਾਈ ਹੈ। ਏਕਮ ਦੀ ਕੋਸ਼ਿਸ਼ ਤੇ ਸਫਲਤਾ ਕਰਨ ਵਾਲਾ ਹੈ, ਇਹ ਧੂੜਾਂ ਪੁੱਟਣ ਵਾਲਾ ਹੈ, ਇਹ ਕਹਿੰਦੇ ਹੁੰਦੇ ਵੀ ਖਰੇ ਖਰੇ ਜਾਫੀਆਂ ਨੂੰ ਲਾਹ ਲਾਹ ਸੁੱਟਣ ਵਾਲਾ ਹੈ। ਇਹ ਮੱਖਣ ਹੈ, ਜਿਹੜੇ ਜਿਹੜੇ ਮੱਖਣ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।